ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਖੜੇ ਹੋਏ ਆ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂਕਿ ਇੱਥੇ ਲਗਾਤਾਰ ਕਦੀ ਕਈ ਵਾਰ ਸਟੂਡੈਂਟਸ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਦੇ ਇੱਕ ਜਿਹੜੇ ਦਰਜਾ ਚਾਰ ਨੇ ਉਹਨਾਂ ਵੱਲੋਂ ਪ੍ਰਦਰਸ਼ਨ। ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਹੈ, ਉਹ ਪ੍ਰੋਫੈਸਰ ਅਰਵਿੰਦ ਦੇ ਹ- ਹੱਕ ਦੇ ਵਿੱਚ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦਾ ਕਾਰਜਕਾਲ ਵਧਾਉਣ ਵਾਸਤੇ ਜਿਹੜੇ ਹੈਗੇ ਮੁਲਾਜ਼ਮ ਉਹ ਅ, ਪ੍ਰਦਰਸ਼ਨ ਕਰ ਰਹੇ ਨੇ। ਸਾਡੇ ਨਾਲ ਮੌਜੂਦ ਨੇ ਜਨਰਲ ਸਕੱਤਰ ਮੈਮ। ਮੈਮ, ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਾਰਨ ਹੈ?
ਸਰ, ਸਾਡੇ ਵਾਈਸ ਚਾਂਸਲਰ ਸਾਹਿਬ ਨੇ ਉਹਨਾਂ ਦੀ ਜਿਹੜੀ ਟਰਮ ਸੀਗੀ ਪੂਰੀ ਹੋਣ ਤੇ ਉਹਨਾਂ ਨੂੰ ਦੁਬਾਰਾ ਸਮਾਂ ਨਹੀਂ ਦਿੱਤਾ ਗਿਆ। ਇਸ ਲਈ ਅਸੀਂ ਇਹੀ ਮੰਗ ਹੈ, ਸਾਡੀ ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਮੁਲਾਜ਼ਮਾਂ ਦੀ, ਸਾਡੇ ਬਾਹਰਲੇ ਕਾਲਜ ਨੇ, ਕੰਸਟੀਚਿਊਟ ਕਾਲਜ ਨੇਗੇ, ਤਲਵੰਡੀ ਸਾਬੋ ਨੇਬਰਹੁੱਡ ਕੈਂਪਸ, ਸਾਰਿਆਂ ਵੱਲੋਂ ਉੱਧਰ ਵੀ ਧਰਨੇ ਲੱਗੇ ਹੋਏ ਨੇਗੇ। ਸਾਡੀ ਇਹ ਮੰਗ ਹੈ ਕਿ ਸਾਡੇ ਵਾਈਸ ਚਾਂਸਲਰ ਸਾਹਿਬ ਨੂੰ ਦੁਬਾਰਾ ਸੈਕਿੰਡ ਟਰਮ ਦਿੱਤੀ ਜਾਵੇ।
ਲਗਾਤਾਰ ਹੀ ਟਰਮ ਵੱਧਦੀ ਜਾ ਰਹੀ ਹੈ, ਕਿਉਂਕਿ ਹਰੇਕ ਸਰਕਾਰ ਅਰਵਿੰਦ ਜੀ ਦੀ ਟਰਮ ਵਧਾ ਰਹੀ ਸੀ, ਤੇ ਹੁਣ ਅਹ, ਜੇ ਅਗਰ ਉਹਨਾਂ ਨੂੰ ਚੇਂਜ ਕੀਤਾ ਗਿਆ, ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਲਿਆਂਦਾ ਗਿਆ, ਫਿਰ ਕੀ ਪ੍ਰੋਬਲਮ ਆਈ ਹੁਣ?
ਨਹੀਂ ਸਰ, ਚਲੋ ਥੋੜੇ ਸਮੇਂ ਲਈ, ਤਿੰਨ ਕੁ ਸਮੇਂ, ਤਿੰਨ ਕੁ ਮਹੀਨੇ ਲਈ ਆਈਏਐਸ ਜਿਹੜੇ ਹੈਗੇ ਆਪਣੇ ਅਫਸਰ ਸਾਹਿਬਾਨ ਕੇ ਕੇ ਜਾਦਵ ਜੀ, ਉਹਨਾਂ ਨੂੰ ਦਿੱਤਾ ਗਿਆ ਹੈਗਾ। ਪਰ ਸਾਡੀ ਸਰ ਇਹੀ ਹੈ ਕਿ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਕੰਮ ਹੀ ਇਹੋ ਜਿਹੇ ਕੀਤੇ ਨੇਗੇ ਕਿ ਸਾਡਾ ਹਰ ਇੱਕ ਬੱਚੇ ਦੀ, ਸਾਰੇ ਹਰ ਇੱਕ ਇੰਪਲਾਈ ਦੀ ਜ਼ੁਬਾਨ ਤੇ ਇਹੀ ਹੈ ਕਿ ਸਾਨੂੰ ਪ੍ਰੋਫੈਸਰ ਅਰਵਿੰਦ ਜੀ ਵਾਈਸ ਚਾਂਸਲਰ ਦੁਆਰਾ ਦਿੱਤੇ ਜਾਣ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ।
ਤੁਸੀਂ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਕਿ ਸਾ- ਉਹਨਾਂ ਨੂੰ ਚਾਂਸ ਹੋਰ ਦਿੱਤਾ ਜਾਏ। ਮੈਮ, ਕੇ ਕੇ ਯਾਦਵ ਨੂੰ ਇੱਥੇ ਤਿੰਨ ਮਹੀਨੇ ਲਈ ਕਾਰਜਕਾਲ ਸੰਭਾਲਿਆ ਹੈ ਤੇ ਕੀ ਹੁਣ ਕੀ ਪ੍ਰੋਬਲਮ ਹੈ, ਕਿਉਂਕਿ ਸੀਟ ਖਾਲੀ ਸੀ ਤੇ ਉਹਨਾਂ ਦੀ ਜਗ੍ਹਾ ਤਿੰਨ ਮਹੀਨੇ ਲਈ ਦਿੱਤਾ ਗਿਆ?
ਸਰ, ਸਾਡੀ ਯੂਨੀਵਰਸਿਟੀ ਕਾਫੀ ਸਮੇਂ ਤੋਂ ਵਿੱਤੀ ਸੰਕਟ ਦੇ ਵਿੱਚ ਆਈ ਹੋਈ ਸੀਗੀ। ਸਾਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਤਨਖਾਹਾਂ ਨਹੀਂ ਮਿਲੀਆਂ, ਜੋ ਕਿ ਸਾਡੇ ਅ, ਪ੍ਰੋਫੈਸਰ ਅਰਵਿੰਦ ਵਾਈਸ ਚਾਂਸਲਰ Punjabi ਯੂਨੀਵਰਸਿਟੀ ਪਟਿਆਲਾ ਵੱਲੋਂ ਸਰਕਾਰ ਨਾਲ ਬਾਰੋ-ਬਾਰ ਮੀਟਿੰਗਾਂ ਕਰਕੇ, ਬਾਰ-ਬਾਰ ਉਹਨਾਂ ਨਾਲ ਵਿੱਤ ਅ, ਆਪਸ 'ਚ ਮਿਲਾਪ ਕਰਕੇ, ਤਾਲਮੇਲ ਕਰਕੇ ਸਾਡੀ ਯੂਨੀਵਰਸਿਟੀ ਨੂੰ ਹੁਣ ਤਰੱਕੀਆਂ ਦੀ ਲੀਹਾਂ ਤੇ ਲਿਆਂਦਾ ਸੀਗਾ। ਪੰਜਾਬ ਸਰਕਾਰ ਵੱਲੋਂ ਸਾਡੀ ਯੂਨੀਵਰਸਿਟੀ ਨੂੰ ਨੌ ਕਰੋੜ ਤੋਂ ਵਧਾ ਕੇ ਗ੍ਰਾਂਟ ਵੀ ਵਧਾਈ ਗਈ ਸੀਗੀ। ਤੇ ਹੁਣ ਸਾਡੀ ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜੋ ਸਾਡੇ ਵਾਈਸ ਚਾਂਸਲਰ ਪ੍ਰੋਫੈਸਰ ਅਰਵਿੰਦ ਜੀ ਨੇ ਤਿੰਨ ਤਿੰਨ ਮਹੀਨਿਆਂ ਦੀਆਂ ਤਨਖਾਹਾਂ ਜਿਹੜੀਆਂ ਨੇ, ਉਹ ਸਾਨੂੰ ਹੁਣ ਪੂਰੇ ਟਾਈਮ ਤੇ ਮਿਲ ਰਹੀਆਂ ਨੇ ਜੀ। ਤੇ ਸਾਡਾ ਕੋਈ ਵੀ ਇਹਨਾਂ ਵੀਸੀ ਸਾਹਿਬ ਵੱਲੋਂ ਸਾਨੂੰ ਕੋਈ ਵੀ ਇੱਕ ਰੁਪਈਏ ਦਾ ਵੀ ਕਰਜ਼ਦਾਰ ਨਹੀਂ ਹੈਗੇ। ਨਾ ਹੀ ਕਿਸੇ ਬੈਂਕ ਤੋਂ ਲੋਨ ਲਿਆ ਇਹਨਾਂ ਨੇ, ਨਾ ਹੀ ਕੋਈ ਬਿਲਡਿੰਗ ਗਹਿਣੇ ਰੱਖੀ ਹੈ ਜੀ, ਨਾ ਹੀ ਕੋਈ ਯੂਨੀਵਰਸਿਟੀ ਦੀ ਜਗ੍ਹਾ ਵੇਚੀ ਹੈ ਜੀ। ਸਾਨੂੰ ਇਹਨਾਂ ਵੀਸੀ ਸਾਹਿਬ ਦੀ ਸਾਨੂੰ ਇੱਕ ਟਰਮ ਦੀ ਬਹੁਤ ਜ਼ਿਆਦਾ ਲੋੜ ਹੈ ਕਿ ਤਾਂ ਕਿ ਸਾਡੀ ਯੂਨੀਵਰਸਿਟੀ ਥੱਲੇ ਨਾ ਨਿੱਗਰ ਸਕੇ ਜੀ। ਜਦੋਂ ਕਿ ਸਾਡੀ ਯੂਨੀਵਰਸਿਟੀ ਹੁਣ ਵੀਸੀ ਸਾਹਿਬ ਵੱਲੋਂ ਤਰੱਕੀ ਦੇ ਲੀਹਾਂ ਤੇ ਆ ਰਹੀ ਹੈ, ਤਾਂ ਅਸੀਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਸਾਡੇ ਵੀਸੀ ਸਾਹਿਬ ਨੂੰ ਇੱਕ ਟਰਮ ਜ਼ਰੂਰ ਦੇ ਕੇ ਸਾਡੀ ਯੂਨੀਵਰਸਿਟੀ ਨੂੰ ਤਰੱਕੀਆਂ ਵੱਲ ਲੈ ਕੇ ਜਾਵੇ।
ਉਹ ਤਰੱਕੀਆਂ ਵੱਲ ਲੈ ਕੇ ਜਾਵੇ। ਅਹ, ਅ, ਕਿਸੇ ਅ, ਅ, ਮੰਤਰੀ ਵਗੈਰਾ ਕਿਸੇ ਨੂੰ ਮਿਲੇ ਹੋ ਕਿ ਇਸ ਬਾਬਤ ਕੀ ਧਰਨਾ ਲਗਾਉਣ ਲੱਗੇ ਆ, ਨਹੀਂ ਤੇ ਇਹਨਾਂ ਦਾ ਕਾਰਜਕਾਲ ਵਧਾਇਆ?
ਨਹੀਂ, ਅਸੀਂ ਕਿਸੇ ਮੰਤਰੀ ਸਾਹਿਬਾਨਾਂ ਨੂੰ, ਅਸੀਂ ਤਾਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਸਾਡੇ ਅੱਜ ਦੇ ਹਾਲਾਤ ਜਿਵੇਂ ਦੇ ਬਣੇ ਪਏ ਆ, ਯੂਨੀਵਰਸਿਟੀ ਨੂੰ ਲੀਹਾਂ ਤੇ ਲਿਆਉਣ ਵਿੱਚ ਵਾਈਸ ਚਾਂਸਲਰ ਸਾਹਿਬ ਅਰਵਿੰਦ ਜੀ ਨੇ ਜਿੰਨਾ ਮਤਲਬ ਐਫਰਟ ਕੀਤਾ ਹੈ, ਤਾਂ ਉਹ ਅਸੀਂ ਤਾਂ ਅੱਖੋਂ ਓਹਲੇ ਨਹੀਂ ਕਰ ਸਕਦੇ। ਸਰਕਾਰ ਨੂੰ ਆਪ ਸੋਚਣਾ ਚਾਹੀਦਾ ਸੀਗਾ ਵੀ ਉਹਨਾਂ ਦੀ ਟਰਮ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਹਾਲਾਤ ਯੂਨੀਵਰਸਿਟੀ ਮੁਲਾਜ਼ਮ ਸੁਖਾਲੇ ਹੋਏ ਨੇ, ਤਾਂ ਇਹ ਟਰਮ ਨੂੰ ਚੱਲਦੇ ਰੱਖਣਾ ਚਾਹੀਦਾ ਸੀਗਾ। ਇਸ ਕਾਰਨ ਅਸੀਂ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਟਰਮ ਦਾ ਵਾਧਾ ਕੀਤਾ ਜਾਵੇ, ਤਾਂ ਜੋ ਅਸੀਂ ਸਰਕਾਰ ਦਾ ਵੀ ਧੰਨਵਾਦ ਕਰ ਸਕੀਏ। ਅਸੀਂ ਕੋਈ ਸਰਕਾਰ ਦੇ ਖਿਲਾਫ ਨਹੀਂ, ਅਸੀਂ ਸਰਕਾਰ ਕੋਲੋਂ ਅਪੀਲ ਕਰ ਰਹੇ ਹਾਂ ਵੀ ਤੁਹਾਡੇ ਕੋਲ ਜੇ ਕੋਈ ਗਲਤ ਇਨਫੋਰਮੇਸ਼ਨ ਗਈ ਹੈ ਤਾਂ ਇਹਨੂੰ ਸੈੱਟ ਕਰਕੇ ਮਤਲਬ ਉਹਨਾਂ ਨੂੰ ਵਾਧਾ ਦਿੱਤਾ ਜਾਵੇ। ਧੰਨਵਾਦ।
ਸੋ ਵਾਧਾ ਦਿੱਤਾ ਜਾਵੇ ਉਹਨਾਂ ਨੂੰ। ਮੈਮ, ਕਿੰਨੇ ਤੋਂ ਕਿੰਨੇ ਵਜੇ ਤੱਕ ਇਹ ਧਰਨਾ ਪ੍ਰਦਰਸ਼ਨ ਲਗਾਇਆ ਜਾਏਗਾ ਤੁਹਾਡੇ?
ਸਰ, ਸਾਡੇ ਅੱਜ ਵਾਈਸ ਚਾਂਸਲਰ ਸਾਹਿਬ ਜੀਆਂ ਨੂੰ ਇੱਕ ਵਿਦਾਇਗੀ ਪਾਰਟੀ ਵੀ ਰੱਖੀ ਹੋਈ ਹੈਗੀ, ਉਹਨਾਂ ਕਰਕੇ ਅਸੀਂ ਸ਼ਾਇਦ ਗਿਆਰਾਂ ਕੁ ਵਜੇ ਤੱਕ ਕਹਿੰਦੇ ਸੀ। ਸਾਡਾ ਮਕਸਦ ਇਹੀ ਸੀਗਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਆਪਣਾ ਮੈਸੇਜ ਦੇ ਸਕੀਏ। ਉਹਨਾਂ ਨੂੰ ਬਸ ਬੇਨਤੀ ਹੈ ਵੀ ਸਰ, ਸਾਡੇ ਵਾਈਸ ਚਾਂਸਲਰ ਜੀ ਨੂੰ ਵਾਧਾ ਦਿੱਤਾ ਜਾਵੇ। ਸਾਡੀ ਯੂਨੀਵਰਸਿਟੀ ਮਸਾਂ ਹੁਣ ਇੱਕ ਲੀਹਾਂ ਤੇ ਆਈ ਸੀਗੀ, ਇਹਨੂੰ ਇਸ ਤਰ੍ਹਾਂ ਹੀ ਚੱਲਦੇ ਰਹਿਣ ਦਿਓ। ਬਾਕੀ ਅਸੀਂ ਮੈਸੇਜ ਉਹਨਾਂ ਤੱਕ ਪਹੁੰਚਾਉਣਾ ਸੀਗਾ। ਉਸ ਤੋਂ ਮਗਰੋਂ ਜੇ ਸਾਡਾ ਅਸੀਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਟਾਈਮ ਦੇ ਦਿਓ ਮਿਲਣ ਦੇ ਲਈ, ਅਸੀਂ ਮਿਲਾਂਗੇ। ਜੇ ਤੁਹਾਨੂੰ ਕਿਸੇ ਨੇ ਕੋਈ ਮਤਲਬ ਕੋਈ ਗਲਤ ਇਨਫੋਰਮੇਸ਼ਨ ਦਿੱਤੀ ਹੈਗੀ, ਅਸੀਂ ਉਹਨੂੰ ਤੁਹਾਡੇ ਕੋਲੇ ਪੂਰਾ ਸਪਸ਼ਟੀਕਰਨ ਉਹਦਾ ਦੇਵਾਂਗੇ। ਅਸੀਂ ਇਹੀ ਮੰਗ ਕਰਦੇ ਕਿ ਸਾਨੂੰ ਮਿਲਣ ਲਈ ਸਮਾਂ ਦੇਣ, ਅਸੀਂ ਮਿਲੀਏ, ਆਪਣਾ ਉਹਨਾਂ ਕੋਲ ਨੂੰ ਦੱਸ ਸਕੀਏ। ਜੇ ਸਾਨੂੰ ਨਹੀਂ ਦੇਣਗੇ ਸਮਾਂ, ਸਰ, ਇਹ ਸੰਘਰਸ਼ ਅੱਗੇ ਵੱਡਾ ਹੋ ਸਕਦਾ ਹੈਗਾ।
ਮੈਮ, ਕੇ ਕੇ ਯਾਦਵ ਤੋਂ ਕੀ ਪ੍ਰੋਬਲਮ ਹੈ? ਕਿਉਂਕਿ ਕੇ ਕੇ ਯਾਦਵ ਵੀ ਅੱਛੇ ਸੂਝਵਾਨ ਅ, ਜਿਹੜੇ ਪ੍ਰੋਫੈਸਰ ਨੇ।
ਸਰ, ਇਸ ਤਰ੍ਹਾਂ ਦੇ ਪਹਿਲਾਂ ਵੀ ਆਈ ਏ ਐਸ ਆਫੀਸਰ ਜੋ ਆਉਂਦੇ ਨੇਗੇ, ਉਹ ਉੱਦਾਂ ਨਹੀਂ ਯੂਨੀਵਰਸਿਟੀ ਨੂੰ ਚਲਾਉਂਦੇ ਜਿਸ ਤਰ੍ਹਾਂ ਕਿ ਇੱਕ ਪ੍ਰੋਪਰ ਵਾਈਸ ਚਾਂਸਲਰ ਸਾਹਿਬ ਨੂੰ ਲਾਇਆ ਜਾਂਦਾ ਹੈਗਾ। ਪਹਿਲਾਂ ਵੀ ਆਏ ਨੇ, ਮੈਡਮ ਆਏ ਸੀਗੇ ਇੱਕ, ਪਰ ਉਹ ਆਪਣੇ ਪੰਜਾਬ ਸਰਕਾਰ ਦੇ ਉੱਧਰ ਬਹੁਤ ਕੰਮ ਹੁੰਦੇ ਨੇ ਸਰ। ਉਹਨਾਂ ਨੂੰ ਉਹਨਾਂ ਨੂੰ ਤਾਂ ਇੱਕ ਥੋੜ੍ਹਾ ਸਮਾਂ ਸੰਭਾਲਣ ਦੇ ਲਈ ਦਿੱਤਾ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਕੋਈ ਐਡੀ ਨਹੀਂ, ਪਰ ਸਾਨੂੰ ਇੱਕ ਪੱਕੇ ਵਾਈਸ ਚਾਂਸਲਰ, ਸਾਡੇ ਵਾਈਸ ਚਾਂਸਲਰ ਦੀ ਸਾਨੂੰ ਕਿਉਂ ਨਹੀਂ ਦੇ ਰਹੇ, ਜਦ ਅਸੀਂ ਸਾਰੇ ਮੁਲਾਜ਼ਮ ਇੰਨੇ ਖੁਸ਼ ਆਂਗੇ ਵੀ ਸਾਡੇ ਇੰਨੇ ਕੰਮ ਹੋਏ ਨੇ। ਸਰ, ਮੈਂ ਅਸੀਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ ਵੀ ਸਾਡੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਹੋਣਾ ਕਿ ਜਦੋਂ ਵਾਈਸ ਚਾਂਸਲਰ ਸਾਹਿਬ ਕੋਈ ਜਾਂਦੇ ਸੀਗੇ ਤਾਂ ਉਹਨਾਂ ਦਾ ਰੋਸ ਪ੍ਰਦਰਸ਼ਨ ਕਰਕੇ, ਧਰਨੇ ਲਾ ਕੇ ਉਹਨਾਂ ਨੂੰ ਕੱਢਿਆ ਜਾਂਦਾ ਸੀ ਇੱਕ ਤਰ੍ਹਾਂ ਦਾ। ਪਰ ਪਹਿਲੇ ਵਾਈਸ ਚਾਂਸਲਰ ਸਾਹਿਬ ਇਹ ਨੇ ਕਿ ਅਸੀਂ ਮੰਗ ਕਰ ਰਹੇ ਹਾਂ, ਪੰਜਾਬ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰ ਰਹੇ ਹਾਂ ਮਾਨ ਸਾਹਿਬ ਨੂੰ ਵੀ ਸਾਡੇ ਵਾਈਸ ਚਾਂਸਲਰ ਪਲੀਜ਼ ਸਾਡੀ ਯੂਨੀਵਰਸਿਟੀ ਨੂੰ ਚਲਾਉਣ ਦਿਓ, ਸਾਡੇ ਮੁਲਾਜ਼ਮਾਂ ਦਾ ਇਹਦੇ ਵਿੱਚ ਹੀ ਬਹੁਤ ਭਲਾ ਹੈਗਾ ਜੀ।
ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਦੋਨੋਂ ਗੇਟ ਹੀ ਜਿਹੜੇ ਯੂਨੀਵਰਸਿਟੀ ਦੇ ਬੰਦ ਕੀਤੇ ਗਏ ਨੇ। ਜਿਹੜੇ ਪ੍ਰੋਫੈਸਰ ਨੇ ਜਾਂ ਸਟੂਡੈਂਟਸ ਨੇ, ਉਹ ਬਾਹਰ ਖੜੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਸਾਡੇ ਜਿਹੜੇ ਪ੍ਰੋਫੈਸਰ ਅਰਵਿੰਦ ਸਿੰਘ ਨੇ, ਉਹ ਇਸ ਯੂਨੀਵਰਸਿਟੀ ਨੂੰ ਵਧੀਆ ਤਰੀਕੇ ਨਾਲ ਚਲਾ ਰਹੇ ਨੇ ਤੇ ਉਹਨਾਂ ਨੂੰ ਹੀ ਦੁਬਾਰਾ ਕਾਰਜਕਾਲ ਉਹਨਾਂ ਦਾ ਵਧਾਇਆ ਜਾਵੇ। ਪਟਿਆਲਾ ਤੋਂ ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।